ਤੇਰਾ ਟਰੱਕ ਆ? ਅੰਦਰ ਕਿੱਦਾਂ ਬੈਠਾ?
ਮੁੰਡੇ ਨੇ ਬਿਠਾਇਆ ਜੀ।
ਕਿਹਨੇ, ਕਿਹੜੇ ਮੁੰਡੇ ਨੇ ਉਠਾਇਆ?
ਅੱਛੇ ਤੇ ਮੋਟਰ ਤੇ ਗਿਆ।
ਆਹ ਆ ਕੀ ਸ਼ੀਸ਼ਾ ਕਿੱਦਾਂ, ਆ ਕੀ ਕਰਨ ਡਿਆ?
ਮੈਂ ਕੁਝ ਨਹੀਂ ਕਰ, ਮੈਂ ਬੈਠਾ ਜੀ।
ਆ ਕੀ ਕਰਨ ਡਿਆ? ਨੌਂ ਇੱਕ ਇੱਕ ਕਾਲ ਕਰੀ ਪੁਲਿਸ ਨੂੰ।
ਕਰ ਲਓ ਜੀ, ਮੈਂ ਤਾਂ ਬੈਠਾ ਜੀ।
ਹਾਂ ਹਾਂ, ਕੀ ਕਰਨ ਡਿਆ?
ਇਹ ਤਾਂ ਨਹੀਂ ਮੈਂ ਕੁਝ ਕੀਤਾ।
ਆਹ ਮੇਰੇ ਤੋਂ ਵੀਡੀਓ ਬਣ ਗਈ, ਕੋਈ ਨਹੀਂ।
ਮੈਂ ਤਾਂ ਹੱਟੇ ਮੋਟਰ ਤੇ ਬਿਠਾ ਗਿਆ ਮੁੰਡਾ।
ਆ ਮੈਨੂੰ ਦੇਖਦਾ ਪਿਆ, ਦੇਖਦਾ ਪਿਆ ਮੈਨੂੰ, ਕੋਈ ਗੱਲ ਨਹੀਂ। ਕਰੀ ਨੌਂ ਇੱਕ ਇੱਕ ਕਾਲ।
ਕਰ ਲਓ ਜੀ।
ਆ ਦੇਖੋ ਜੀ, ਚੋਰੀ ਕਰਨ ਡਿਆ, ਉਧਰਲਾ ਸ਼ੀਸ਼ਾ ਤੋੜਤਾ ਆ, ਬੜਿਆ ਅੰਦਰ ਲੱਗਾ ਡਾਇਰੈਕਟ ਕਰਨ। ਤੇ ਆ ਪੰਜਾਬੀ ਆ ਆਪਣਾ। ਪਹਿਲਾਂ ਵੀ ਇੱਥੇ ਹੀ ਟਰੱਕ ਚੋਰੀ ਹੋਇਆ।
ਕਿਹੜਾ ਜੀ?
ਆ ਹੁਣ ਵੀ ਲੱਗਿਆ ਹੋਇਆ ਆਹੀ ਕਰਨ।
And uh, car the theft. Yeah. A truck theft.
He sitting in the truck right now.
He's sitting in the truck right now.
ਇਹਦੇ ਨਾਲ ਦਾ ਸਾਥੀ ਉੱਥੇ ਆ ਇੱਕ ਖੜਾ ਸਾਈਡ ਤੇ।
Yeah. He's in the truck.
Opposite of Wendy, nine nine three zero Airport Road.
Yes.